ਹਾਲ ਹੀ ਵਿੱਚ ਰਾਜਸਥਾਨ ਦੇ ਬੀਕਾਨੇਰ ਵਿੱਚ ਹੋਈਆਂ ਨੈਸ਼ਨਲ ਸਕੂਲ ਖੇਡਾਂ ਵਿੱਚ ਮੱਧ ਪ੍ਰਦੇਸ਼, ਦਿੱਲੀ, ਮਨੀਪੁਰ, ਉੜੀਸਾ ਸਮੇਤ 18 ਰਾਜਾਂ ਦੀਆਂ ਟੀਮਾਂ ਨੇ ਭਾਗ ਲਿਆ, ਜਿਸ ਵਿੱਚ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਟਰ ਕਲਾਂ ਦੀਆਂ ਤਿੰਨ ਲੜਕੀਆਂ ਨੇ ਸਾਫਟਬਾਲ ਵਿੱਚ ਭਾਗ ਲਿਆ। ਉਹ ਅੰਡਰ 17 ਮੁਕਾਬਲੇ ਸਨ। ਬਹੁਤ ਹੀ ਦਿਲਚਸਪ ਅਤੇ ਇਸ ਸਕੂਲ ਦੀਆਂ ਵਿਦਿਆਰਥਣਾਂ ਨੇ ਤੀਜਾ ਸਥਾਨ ਪ੍ਰਾਪਤ ਕਰਕੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਅੱਜ ਲੜਕੀਆਂ ਦਾ ਸਕੂਲ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ।
ਸੀਨੀਅਰ ਸੈਕੰਡਰੀ ਸਕੂਲ ਬੁੱਟਰ ਦੀ ਸਟੂਡੈਂਟ, ਜ਼ਿਲ੍ਹਾ ਮੋਗਾ ਹੀ ਪੰਜਾਬ ਟੀਮ ਵਿੱਚ ਰਾਜਸਥਾਨ ਵਿੱਚ ਖੇਡਣ ਗਏ ਅਤੇ ਉੱਥੇ 18 ਟੀਮਾਂ ਪਹੁੰਚੀਆਂ ਅਤੇ 18 ਟੀਮਾਂ ਵਿੱਚੋਂ ਸਾਡੀ ਥਰਡ ਪਲੇਸ ਆਈ ਅਤੇ ਸੋਫਟਬਾਲ ਗੇਮ ਵਿੱਚੋਂ ਥਰਡ ਪੋਜੀਸ਼ਨ ਪ੍ਰਾਪਤ ਕੀਤੀ ਅਤੇ।
ਕਿਹੜੀ ਗੇਮ ਗੇਮ ਖੇਡੀ ਸੀ?
Mandeep Kaur, Government Girls Senior Secondary School ਦੀ ਵਿਦਿਆਰਥਣ ਹਾਂ ਮੈਂ। ਜ਼ਿਲ੍ਹਾ ਮੋਗਾ ਹੈ ਅਤੇ ਅਸੀਂ ਪੰਜਾਬ ਦੀ ਟੀਮ ਵੱਲੋਂ ਰਾਜਸਥਾਨ ਖੇਡਣ ਗਏ ਸੀ। ਉੱਥੋਂ ਸਾਡੀ 18 ਟੀਮਾਂ ਆਈਆਂ ਸੀ, ਜਿਸ ਵਿੱਚੋਂ ਸਾਡੀ ਥਰਡ ਪੋਜੀਸ਼ਨ ਆਈ ਹੈ ਅਤੇ ਸਾਨੂੰ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਏ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਸਨਮਾਨ ਕੀਤਾ ਗਿਆ?
ਅਸੀਂ ਬਹੁਤ ਹੀ ਖੁਸ਼ ਹਾਂ। ਸਾਡੇ ਫੈਮਿਲੀ ਮੈਂਬਰਸ, ਅਧਿਆਪਕ ਸਾਹਿਬਾਨ ਬਹੁਤ ਖੁਸ਼ ਨੇ।
ਵੀਰ ਜੀ, ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਕੰਨਿਆ ਸਕੂਲ, ਸੀਨੀਅਰ ਸੈਕੰਡਰੀ ਸਕੂਲ ਬੁੱਟਰ ਦੀਆਂ ਜਿਹੜੀਆਂ ਤਿੰਨ ਵਿਦਿਆਰਥਣਾਂ ਪੰਜਾਬ ਦੀ ਟੀਮ ਦੇ ਵਿੱਚ ਇਹ ਜ਼ਿਲ੍ਹੇ ਮੋਗੇ ਤੋਂ ਜਿਹੜੀਆਂ ਖੇਡ ਕੇ ਆਈਆਂ ਰਾਜਸਥਾਨ, ਉੱਥੇ 18 ਟੀਮਾਂ ਪਹੁੰਚੀਆਂ। ਬੱਚਿਆਂ ਨੇ ਬੜੋ ਜੱਦੋ ਜਹਿਦ ਕੀਤਾ, ਕਿਉਂਕਿ ਨੈਸ਼ਨਲ ਪੱਧਰ ਦੀਆਂ ਜਿਹੜੀਆਂ ਪ੍ਰਾਪਤੀਆਂ ਉਹ ਐਡੀ ਸੌਖੀ ਗੱਲ ਨਹੀਂ ਹੁੰਦੀ। ਬਹੁਤ ਮਿਹਨਤ ਕੀਤੀ ਇਹਦੇ ਲਈ, ਬੱਚਿਆਂ ਨੇ ਪੂਰਾ ਸਾਲ ਮਿਹਨਤ ਕੀਤੀ ਆ। ਇਹ ਪ੍ਰਾਪਤੀ ਕਿਵੇਂ ਆਈ ਹੈ? ਕਿਉਂਕਿ ਬੱਚੇ 6 ਵਜੇ ਗਰਾਊਂਡ 'ਚ ਪਹੁੰਚ ਜਾਂਦੇ ਸੀ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ। 6 ਵਜੇ ਰੂਟੀਨ ਬੱਚਿਆਂ ਦੀ ਹੁੰਦੀ ਸੀ ਵੀ ਗਰਾਊਂਡ 'ਚ ਪਹੁੰਚ ਕੇ 2 ਘੰਟੇ 6 ਤੋਂ ਲੈ ਕੇ 8 ਵਜੇ ਤੱਕ ਪ੍ਰੈਕਟਿਸ ਚੱਲਦੀ ਸੀ। 8 ਵਜੇ ਤੋਂ ਬਾਅਦ ਬੱਚੇ ਤਿਆਰ ਹੋ ਕੇ ਆਪਦੀ ਜਿਹੜੀ ਪੜ੍ਹਾਈ ਕਰਦੇ ਸੀ, ਵੀ ਬੱਚਿਆਂ ਨੂੰ ਇਹ ਸੀ ਵੀ ਅਸੀਂ ਆਪਦੀ ਪੜ੍ਹਾਈ ਦਾ ਵੀ ਨੁਕਸਾਨ ਨਹੀਂ ਕਰਨਾ। ਪੂਰੇ ਇੱਕ ਸਾਲ ਦੀ ਮਿਹਨਤ। ਵੈਸੇ ਤਾਂ ਛੇਵੀਂ ਤੋਂ ਇਹ ਲੜਕੀਆਂ ਮਤਲਬ ਲੱਗੀਆਂ ਹੋਈਆਂ, ਅੰਡਰ 14 ਖੇਡੀਆਂ 3 ਸਾਲ, ਹੁਣ ਚੌਥੇ ਸਾਲ ਦੇ ਵਿੱਚ ਹੀ ਅੰਡਰ 17 ਖੇਡੀਆਂ। ਬਹੁਤ ਅੱਛੇ ਪਲੇਅਰ ਆ। ਮੈਨੂੰ ਵੀ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਜਿਹੜਾ ਅਸੀਂ ਇੰਨਾ ਸਟਰਗਲ ਕੀਤਾ ਬੱਚਿਆਂ ਨਾਲ। ਸਟੇਟ ਸਾਡੀ ਅੰਮ੍ਰਿਤਸਰ ਸਾਹਿਬ ਗਈ ਸੀ ਇਹ ਟੀਮ ਅਤੇ ਉੱਥੇ ਸਾਡੀਆਂ 4 ਰਾਤਾਂ ਲੱਗੀਆਂ ਸੀ ਆਪਦੇ। ਮੈਨੂੰ ਅੱਜ ਬਹੁਤ ਜ਼ਿਆਦਾ ਮਾਣ ਹੋ ਰਿਹਾ ਵੀ ਬੱਚਿਆਂ ਨੇ ਪੂਰਾ ਮੁੱਲ ਮੋੜਿਆ, ਵੀ ਜਿਹੜੇ ਅਸੀਂ ਦਿਨ ਰਾਤ ਇਹਨਾਂ 'ਤੇ ਮਿਹਨਤ ਕੀਤੀ ਆ। ਅਤੇ ਬਾਕੀ ਪਿੰਡ ਦਾ ਬਹੁਤ ਸਹਿਯੋਗ ਆ ਜੀ, ਬੁੱਟਰ ਪਿੰਡ ਦੀ ਦੇਣ ਹੀ ਨਹੀਂ ਦੇ ਸਕਦੇ। ਮੈਂ ਇੱਥੇ 2008 ਤੋਂ ਆ, ਮੈਨੂੰ ਇੰਨੀਆਂ ਔਫਰ ਆਈਆਂ ਬਦਲੀ ਭਰਨ ਦੀਆਂ, ਪਰ ਮੈਂ ਬਦਲੀ ਨਹੀਂ ਭਰੀ, ਕਿਉਂਕਿ ਅੱਧੇ ਬੋਲ 'ਤੇ ਅਸੀਂ ਸਰਪੰਚ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ, ਵੀਰ ਜੀ ਲਾਡੀ ਅਤੇ ਹੋਰ ਜਿਹੜੇ ਦੂਸਰੇ ਸਰਪੰਚ ਸਾਹਿਬ ਆ ਜਗਤਾਰ ਸਿੰਘ ਜੀ, ਹੋਰ ਜਿਹੜੇ ਪਿੰਡ ਦੇ ਮੈਂਬਰ ਆ, ਜਿੰਨੇ ਵੀ ਪਤਵੰਤੇ ਇੱਥੇ ਪਹੁੰਚੇ ਆ, ਹੁਣ ਵੀਰ ਜੀ ਹਾਕਮ ਸਿੰਘ, ਅਸੀਂ ਇੱਕੋ ਹੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਸਮਾਨ ਚਾਹੀਦਾ। ਉਹਨਾਂ ਨੇ ਅੱਧੇ ਬੋਲ 'ਤੇ ਸਾਡੇ ਸਲੱਗਰ ਵਗੈਰਾ ਭੇਜ ਤੇ ਵੀ ਪਿੰਡ ਦੀ ਇੰਨੀ ਤਕੜੀ ਸਪੋਰਟ ਕਰਕੇ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਆ ਰਹੀਆਂ। ਮੇਰੀ ਇਕੱਲੀ ਕੋਚਿੰਗ ਵੀ ਪਿੰਡ ਕਰਕੇ ਹੀ ਕਾਮਯਾਬ ਆ।
ਤਾਂਹੀਓ ਅਸੀਂ ਇੰਨੀਆਂ ਮੱਲਾਂ ਮਾਰ ਰਹੇ ਹਾਂ। ਅਤੇ ਮੈਂ ਇਹ ਪਿੰਡ ਨੂੰ ਆਸ ਵੀ ਯਕੀਨ ਵੀ ਦਿਵਾਉਣੀ ਆ ਵੀ ਅਸੀਂ ਆਉਣ ਵਾਲੇ ਸਾਲਾਂ ਵਿੱਚ, ਇਹ ਤਾਂ ਨੈਸ਼ਨਲ ਪੁਜ਼ੀਸ਼ਨ ਆ ਨਾ, ਅਸੀਂ ਇੰਟਰਨੈਸ਼ਨਲ ਤੱਕ ਜਾਵਾਂਗੇ। ਓਲੰਪਿਕ ਦੇ ਵਿੱਚ ਵੀ ਇਹ ਗੇਮ ਆ ਗਈ, ਅਸੀਂ ਓਲੰਪਿਕ ਤੱਕ ਮੱਲਾਂ ਮਾਰਾਂਗੇ, ਅਸੀਂ ਹੋਰ ਮਿਹਨਤ ਕਰਾਂਗੇ। ਅਤੇ ਇੱਥੇ ਅਸੀਂ ਸਾਡੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਪਰਮਜੀਤ ਕੌਰ, ਜਿਹੜੇ ਸਾਨੂੰ ਹਰ ਸਮੇਂ 'ਤੇ ਜੋ ਵੀ ਅਤੇ ਸਮੂਹ ਸਟਾਫ, ਜਦੋਂ ਮੈਂ ਜੋ ਵੀ ਕਹਿ ਦਿੰਦੀ ਸੀਗੀ ਵੀ ਆਹ ਪੀਰੀਅਡ ਦੇ ਦਿਓ ਮੈਨੂੰ ਜਾਂ ਮੈਡਮ ਮੈਂ ਤਾਂ ਇੱਥੇ ਜਾਣਾ, 4 ਦਿਨ ਬੱਚੇ ਨਹੀਂ ਆਉਂਦੇ, ਬੜੀ ਸਪੋਰਟ ਮੈਨੂੰ ਸਕੂਲ ਵੱਲੋਂ ਰਹੀ ਹੈ, ਪਿੰਡ ਵੱਲੋਂ ਰਹੀ ਹੈ। ਹੋਰ ਅਸੀਂ ਬਹੁਤ ਮੱਲਾਂ ਮਾਰਾਂਗੇ, ਵੱਧ ਤੋਂ ਵੱਧ ਅਸੀਂ ਹੋਰ ਮਿਹਨਤ ਕਰਾਵਾਂਗੇ। ਧੰਨਵਾਦ ਜੀ।
ਬਹੁਤ ਹੀ ਖੁਸ਼ੀ ਹੋ ਰਹੀ ਆ ਬੱਚਿਆਂ ਨੂੰ ਦੇਖ ਕੇ, ਆਪਣੇ ਟੀਚਰਾਂ 'ਤੇ ਮਾਣ ਆ, ਇਹਨਾਂ ਦੇ ਜਿਹੜੇ ਕੋਚ ਅਧਿਆਪਕ ਆ ਹਰਜੀਤ ਕੌਰ, ਉਹਨਾਂ 'ਤੇ ਮਾਣ ਆ। ਬੱਚਿਆਂ ਦੀ ਮਿਹਨਤ ਰੰਗ ਲਿਆਈ ਆ। ਪੂਰੇ ਪਿੰਡ ਦਾ ਬੜਾ ਸਹਿਯੋਗ ਆ, ਦੋਨੇ ਪੰਚਾਇਤਾਂ, ਸਰਪੰਚ ਸਾਹਿਬ ਜਾਂ ਹੋਰ ਵੀ ਜਿਹੜੇ NRI ਵੀਰ ਆ, ਉਹ ਬਹੁਤ ਸਾਡੀ ਮਦਦ ਕਰਦੇ, ਕਿਉਂਕਿ ਇੱਕ ਇਹ ਮਹਿੰਗੀ ਗੇਮ ਆ। ਈਵਨ ਕਿ ਅਸੀਂ ਸਲਗਰ ਵੀ ਇਹਦਾ 15-20 ਹਜ਼ਾਰ ਦਾ ਆਉਂਦਾ, ਅਸੀਂ ਉਹ ਇਹਨਾਂ ਨੂੰ ਨਹੀਂ ਖਰੀਦ ਕੇ ਦੇ ਸਕਦੇ, ਉਹ ਜਲਦੀ ਟੁੱਟ ਜਾਂਦਾ ਵਾ। ਤਾਂ ਉਹ ਈਵਨ ਕਿ ਸਲਗਰ ਤੱਕ ਵੀ ਉਹ ਸਾਨੂੰ ਪ੍ਰੋਵਾਈਡ ਕਰਦੇ ਆ। ਅਤੇ ਇਹ ਗੇਮ ਜੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਤਾਂ ਸਾਰਿਆਂ ਦੀ ਮਦਦ ਦੇ ਨਾਲ ਹੀ ਪਹੁੰਚੇ ਹਾਂ। ਅਤੇ ਬੱਚਿਆਂ ਨੂੰ ਇਹ ਬਹੁਤ ਖੁਸ਼ੀ ਹੋ ਰਹੀ ਮੈਨੂੰ, ਇਹਨਾਂ ਪਿਆਰੀਆਂ ਬੱਚੀਆਂ ਜਿਹੜੀਆਂ ਸਾਡੀਆਂ, ਇਹਨਾਂ ਸਾਡਾ ਸਕੂਲ ਦਾ ਮਾਣ ਵਧਾਇਆ ਇਹਨਾਂ ਨੇ। ਮੈਨੂੰ ਉਮੀਦ ਹੈ ਵੀ ਹੁਣ ਪੜ੍ਹਾਈ ਦੇ ਖੇਤਰ 'ਚ ਵੀ ਪੂਰੀ ਮਿਹਨਤ ਕਰਕੇ ਤਾਂ ਕਿਸੇ ਕਿਸੇ ਮੁਕਾਮ 'ਤੇ ਜ਼ਰੂਰ ਪਹੁੰਚਣਗੇ।
ਮੈਨੂੰ ਖੇਡਾਂ ਦੇ ਨਾਲ ਪੜ੍ਹਾਈ ਵੀ ਜ਼ਰੂਰੀ ਆ ਬੱਚੇ ਨੂੰ ਕੀ?
ਹਾਂਜੀ, ਪੜ੍ਹਾਈ ਤੋਂ ਬਿਨਾਂ ਦੇਖੋ, ਖੇਡਾਂ ਅਤੇ ਪੜ੍ਹਾਈ ਦੋਵੇਂ ਨਾਲ ਨਾਲ ਹੀ ਚੱਲਣਗੀਆਂ। ਜੇ ਪੜ੍ਹਾਈ ਖੇਡਾਂ ਤਾਂ ਹੀ ਆਪਣੇ ਕੋਲ ਕਹਿ ਲਓ ਵੀ ਉਹਨਾਂ ਦਾ ਜਿਹੜਾ ਕੋਈ ਮਤਲਬ ਹੈਗਾ, ਜੇ ਆਪਣੇ ਕੋਲ ਪੜ੍ਹਾਈ ਹੈ, ਕੋਈ ਡਿਗਰੀ ਹੋਊਗੀ ਤਾਂ ਹੀ ਨੌਕਰੀ ਮਿਲੇਗੀ ਆਪਾਂ ਨੂੰ, ਹੈ ਨਾ। ਇਕੱਲੀ ਖੇਡਾਂ ਦੇ ਬੇਸ 'ਤੇ ਕੋਈ ਜੋਬ ਨਹੀਂ ਮਿਲਣੀ ਸਾਨੂੰ। ਪੰਜਾਬ ਸਰਕਾਰ ਨੂੰ ਅਸੀਂ ਜਿਹੜੀ ਆ ਉਹ ਆਪਣੀ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਖੇਡਾਂ ਵੱਲ ਥੋੜ੍ਹਾ ਜਿਹਾ ਹੋਰ ਧਿਆਨ ਦਿੱਤਾ ਜਾਏ। ਇਹੋ ਜਿਹੀਆਂ ਗੇਮਾਂ ਜਿਹੜੀਆਂ ਮਹਿੰਗੀਆਂ, ਉਹਨਾਂ ਲਈ ਸਪੈਸ਼ਲ ਜਿਹੜੀ ਆ ਉਹ ਕੋਈ ਆਪਾਂ ਨੂੰ ਜਿਹੜੇ ਆ ਪ੍ਰੋਵਾਈਡ ਕੀਤੇ ਜਾਣ, ਉਹਨਾਂ ਦਾ ਸਮਾਨ ਪ੍ਰੋਵਾਈਡ ਕੀਤਾ ਜਾਵੇ। ਨਾਲੇ ਵੇਖੋ ਜੀ, ਸਾਡੇ ਬੱਚੇ ਜਿੱਤ ਕੇ ਆਏ, ਕੋਈ ਅਕੈਡਮੀ ਨਹੀਂ, ਸਿਰਫ ਸਕੂਲ ਦੀ ਕੋਚਿੰਗ ਨਾਲ ਹੀ ਇਹ ਜਿੱਤ ਕੇ ਆਏ ਆ। ਬਾਕੀ ਤਾਂ ਗੇਮਾਂ ਜਿਹੜੀਆਂ ਉਹ ਸਾਰੀਆਂ ਅਕੈਡਮੀਆਂ ਵਾਲੇ ਉੱਤੇ ਜਾਂਦੇ ਨੈਸ਼ਨਲ ਲੈਵਲ, ਤੁਸੀਂ ਜਾਣਦੇ ਆ ਨਾ।
ਹੋ ਜਾਂਦਾ ਖਿਡਾਰੀਆਂ ਨੂੰ।
ਪੰਚਾਇਤ ਵੱਲੋਂ ਇਹ ਸਾਡਾ ਬਹੁਤ ਸਹਿਯੋਗ ਆ। ਹਰ ਵਕਤ ਜਦੋਂ ਵੀ ਸਾਨੂੰ ਫੋਨ ਕਰਦੇ ਆ, ਅਸੀਂ ਉਦੋਂ ਹੀ ਆਉਂਦੇ ਆ। ਬੱਚਿਆਂ ਨੂੰ ਕਿਸੇ ਚੀਜ਼ ਦੀ ਲੋੜ ਆ ਜਾਂ ਕਿਰਾਏ ਦੀ ਜਾਂ ਕੋਈ ਗੇਮ ਦੀ ਜਾਂ ਕੋਈ ਸਮਾਨ ਦੀ, ਅਸੀਂ ਲਿਆ ਕੇ ਦਿੰਦੇ ਹਾਂ ਪੰਚਾਇਤ ਵੱਲੋਂ ਵੀ। ਬਾਕੀ ਮੈਂ ਗਰਾਊਂਡ 'ਚ ਵਿੱਚ ਆਉਂਦਾ ਜਾਂਦਾ ਹੀ ਰਹਿੰਦਾ, ਬੱਚਿਆਂ ਕੋਲੇ ਖੇਡਦਿਆਂ ਕੋਲੇ ਵੀ ਆਉਂਦਾ ਜਾਂਦਾ ਰਹਿੰਦਾ, ਇਹਨਾਂ ਕੋਲੇ ਵੀ ਕੋਚਿੰਗ ਵੀ ਅਸੀਂ ਆਪ ਕਰਾਉਂਦੇ ਕੋਲੇ ਖੜ੍ਹ ਕੇ। ਅਤੇ ਬਾਹਰ ਤੁਹਾਨੂੰ ਪਤਾ ਅੱਗੇ ਵੀ ਤੁਸੀਂ ਮੇਰੀ ਨਿਊਜ਼ ਲਾਈ ਸੀਗੀ ਜਦੋਂ ਆਪਣੇ ਦੋ ਲੜਕੇ ਤੇ ਜਿੱਤ ਕੇ ਆਏ ਸੀਗੇ ਸਟੇਟ। ਅਤੇ ਹੁਣ ਵੀ ਇਹਨਾਂ ਗਰਾਊਂਡ ਵੀ ਅਸੀਂ ਇਹਨਾਂ ਦੇ ਲਈ ਤਿਆਰ ਕਰਕੇ ਦਿੱਤਾ ਬੱਚਿਆਂ ਲਈ ਵੀ ਬਾਹਰ ਨਾ ਜਾਣ ਲੜਕੀਆਂ, ਇੱਥੇ ਖੇਡਣ ਵੀ। ਅੱਗੇ ਇਹਨਾਂ ਕੋਲ ਗਰਾਊਂਡ ਹੈ ਨਹੀਂ ਸੀਗਾ ਜੀ, ਹੁਣ ਗਰਾਊਂਡ ਹੈਗਾ ਕਰਕੇ ਹੁਣ ਇਹਨਾਂ ਦੀ ਪ੍ਰੈਕਟਿਸ ਬਹੁਤ ਵਧੀਆ ਹੁੰਦੀ ਬੱਚਿਆਂ ਦੀ। ਅਤੇ ਇਸ ਕਰਕੇ ਸਾਨੂੰ ਅੱਜ ਪੂਰਾ ਮਾਣ ਆ ਸਾਡੀ ਪੰਚਾਇਤ ਨੂੰ, ਸਾਡੇ ਪਿੰਡ ਨੂੰ, ਵੀ ਅਸੀਂ ਹਮੇਸ਼ਾ ਬੱਚਿਆਂ ਦੇ ਨਾਲ ਆ, ਵੱਧ ਚੜ੍ਹ ਕੇ ਹਿੱਸਾ ਲੈਂਦੇ ਬੱਚਿਆਂ ਲਈ ਵੀ ਬੱਚੇ ਸਾਡੇ ਖੇਡਣ, ਬਹੁਤ ਵਧੀਆ ਸਾਡਾ ਨਾਂ ਹੋਵੇ ਪਿੰਡ ਦਾ, ਇੱਕ ਪੰਚਾਇਤਾਂ ਦਾ ਵੀ ਨਾਂ ਹੋਵੇ। ਪੰਚਾਇਤਾਂ ਨੂੰ ਵੀ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਸਾਰੇ ਬੱਚਿਆਂ ਨੂੰ ਤੁਸੀਂ ਆਪੋ ਆਪਣਾ ਟਾਈਮ ਕੱਢ ਕੇ ਇਹਨਾਂ ਨੂੰ ਜ਼ਰੂਰ ਖਿਡਾਇਆ ਕਰੋ ਗਰਾਊਂਡ 'ਚ।
ਸਰਪੰਚ ਸਾਹਿਬ, ਲੱਗਦਾ ਨਹੀਂ ਕਿ ਜੇ ਗਰਾਊਂਡ ਬਣੇ ਆ ਪਿੰਡ 'ਚ, ਤੁਸੀਂ ਮਿਹਨਤ ਕਰਾਉਂਦੇ ਆ, ਆਪ ਖੁਦ ਵੀ ਜਾਂਦੇ ਆ, ਤਾਂ ਹੀ ਇਹ ਰਿਜ਼ਲਟ ਮਿਲਣੇ ਸ਼ੁਰੂ ਹੋਏ?
ਹਾਂਜੀ, ਤਾਂ ਇਹ ਰਿਜ਼ਲਟ ਮਿਲਦਾ ਜੀ ਇਹ, ਕਿਉਂਕਿ ਗਰਾਊਂਡ ਅਸੀਂ ਆਪ ਵੀ ਆਉਣੇ ਆ, ਮੈਂ ਬੱਚਿਆਂ ਦੀ ਨਿਗਾਹ ਵੀ ਰੱਖਦੇ ਹਾਂ ਕਿ ਇਹ ਲੜਕਿਆਂ ਨੂੰ ਇੱਥੇ ਵੜਨ ਨਹੀਂ ਦਿੰਦੇ, ਇਕੱਲੀਆਂ ਲੜਕੀਆਂ ਦਾ ਹੀ ਗਰਾਊਂਡ ਹੈਗਾ।
ਕੀ ਅਪੀਲ ਕਰੋਗੇ ਬੱਚਿਆਂ ਨੂੰ ਜਿਹੜੇ?
ਬੱਚਿਆਂ ਨੂੰ ਇਹੀ ਹੈ ਵੀ ਬੱਚੇ ਪੜ੍ਹਨ ਦੇ ਨਾਲ ਜ਼ਿਆਦਾ ਗੇਮਾਂ ਵਿੱਚ ਅੱਗੇ ਆਉਣ। ਜਿਵੇਂ ਕਿ ਹੁਣ ਬੱਚੇ ਸਾਡੇ ਪਹਿਲਾਂ ਕੁੜੀਆਂ ਤਿੰਨ ਅੱਗੇ ਅੱਗੇ ਖੇਡ ਕੇ ਆਈਆਂ, ਗੋਲਡ ਮੈਡਲ ਲੈ ਕੇ ਆਈਆਂ, ਤੇ ਅਸੀਂ ਇਹਨਾਂ ਬੱਚਿਆਂ ਨੂੰ ਵੀ ਕਹਿੰਦੇ ਵੀ ਅਸੀਂ ਵੀ ਗਾਂਹ ਓਲੰਪਿਕ ਦੀਆਂ ਖੇਡਾਂ ਦੇ ਵਿੱਚ ਵੀ ਸਾਡੇ ਬੱਚੇ ਜਾਣ।